ਠੀਕ ਹੈ ਵੀ ਸਾਡੇ ਵਾਲੀ ਨਹੀਂ ਆਉਂਦੀ, ਅਸੀਂ ਪਿੰਡਾਂ ਵਾਲੇ ਆ ਯਾਰ। ਮੈਨੂੰ ਕਹਿੰਦੀ ਨਹੀਂ ਬੋਲ ਕੁਛ। ਮੈਂ ਕਿਹਾ ਤੇਰੇ ਮੋਰਾਂ ਤੇ ਮਾਰੂੰ ਫੌੜਾ। ਕਹਿੰਦੀ what is more and ਫੌੜਾ? ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘਣੀ, ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘਣੀ।
ਚੇਤਕ ਦੀਆਂ ਦੋ ਲਾਈਨਾਂ ਸੁਣੀਆਂ, ਬੜਾ ਲੰਮਾ ਸਮਾਂ ਹੋ ਗਿਆ ਨਾ।
ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘਣੀ, ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘਣੀ।
ਚਰਚੇ ਹੋ ਗਏ ਸੀ ਜਦੋਂ ਗਾਣਾ ਆਇਆ, ਲੋਕਾਂ ਨੇ ਨਾ ਗੱਡੀਆਂ ਗੁੱਡੀਆਂ ਛੱਡ ਕੇ ਚੇਤਕ ਹੀ ਫੜ ਲਏ ਸੀ।
ਰੰਗ ਕਰਾਉਣ ਲੱਗ ਗਏ ਸੀ, ਤੂੜੀ ਵਾਲੇ ਕਮਰਿਆਂ ਚੋਂ ਕੱਢ ਲਏ ਲੋਕਾਂ ਨੇ, ਹਨਾ? ਸੋ it's good.
ਤੁਹਾਨੂੰ ਪਤਾ ਤੂੜੀ ਵਾਲਾ ਕਮਰਾ ਕਿਹੜਾ ਹੁੰਦਾ?
ਹਾਂਜੀ, ਤੂੜੀ ਵਾਲਾ ਕਮਰਾ, ਤੂੜੀ ਵਾਲਾ ਕਮਰਾ ਹੁੰਦਾ ਹੈ।
ਤੂੜੀ ਵਾਲਾ ਕਮਰਾ ਹੁੰਦਾ ਜਿੱਦਾਂ ਮਹਿੰਦੀ ਦਾ ਕਮਰਾ ਹੈ, ਹੈਂ, ਫੇਰ ਸਾਰਿਆਂ ਦੇ ਅੱਡ ਅੱਡ ਕਮਰੇ ਹੁੰਦੇ, ਇੱਕ ਤੂੜੀ ਵੀ ਇੱਕ ਇਨਸਾਨ ਹੁੰਦਾ। ਚਲੋ
ਮੈਂ ਪਹਿਲਾਂ ਸਭ ਤੋਂ ਹੁਣ ਜਾ ਕੇ ਤੁਹਾਨੂੰ ਉੱਥੇ ਹੀ ਪਾਉਣਾ।
ਇੱਕ ਦਿਨ ਮੈਂਡੀ ਮੈਨੂੰ ਕਹਿੰਦੀ, ਫਿਲਮ ਦੇ ਸ਼ੂਟ ਤੇ ਸੀਗੇ ਅਸੀਂ, ਕਹਿੰਦੀ ਮੈਨੂੰ ਪੰਜਾਬੀ ਬਹੁਤ ਵਧੀਆ ਆਉਂਦੀ ਹੈ। ਮੈਂ ਕਿਹਾ ਮੈਡਮ ਐ ਨਾ ਕਰ ਤੂੰ ਵੀ, ਠੀਕ ਹੈ ਵੀ ਸਾਡੇ ਵਾਲੀ ਨਹੀਂ ਆਉਂਦੀ, ਅਸੀਂ ਪਿੰਡਾਂ ਵਾਲੇ ਆ ਯਾਰ। ਮੈਨੂੰ ਕਹਿੰਦੀ ਨਹੀਂ ਬੋਲ ਕੁਛ। ਮੈਂ ਕਿਹਾ ਤੇਰੇ ਮੋਰਾਂ ਤੇ ਮਾਰੂੰ ਫੌੜਾ। ਕਹਿੰਦੀ what is more and ਫੌੜਾ? ਮੈਂ ਕਿਹਾ
More I got, the ਫੌੜਾ I didn't get. More I got.
ਹਾਂ, ਫੌੜਾ ਨਹੀਂ ਆ, ਫੌੜਾ ਨਹੀਂ ਸਮਝ ਆ।
Yeah, more is.
ਇਹਨਾਂ ਨੂੰ ਜੱਚਦੀ ਹੈ ਨਾ ਵੈਸੇ ਇੰਗਲਿਸ਼, ਅੰਗਰੇਜ਼ੀ, ਆਪਾਂ ਇੰਗਲਿਸ਼ ਤਾਂ ਆਪਾਂ ਨੇ ਅੰਗਰੇਜ਼ੀ ਕਹਾਂਗੇ ਨਾ, ਪੂਰੀ ਬੋਲ ਦਿੰਦੇ ਫੁੱਲ।
ਸੀ ਓਕੇ ਬੌਨ you know.
Okay, ਚਲੋ ਹੁਣ Okay, ਹੁਣ ਦੱਸੋ, ਹੁਣ ਪੁੱਛੋ।
ਹਾਂ ਕੀ
ਹੁਣ ਕੁਝ ਵੀ, ਕੋਈ ਵੀ ਵਰਡ, ਕੋਈ ਵੀ ਵਰਡ ਕਹੋ, ਕੋਈ ਵੀ ਵਰਡ ਕਹੋ।
ਚੱਲ ਕੋਈ ਕੋਈ ਅੰਗਰੇਜ਼ੀ ਚਲੋ। ਨਹੀਂ ਚਲੋ ਤੂੰ
ਗੀਰ ਗੀਰ ਪਿੰਡਾਂ ਕਹਿੰਦੇ ਪਿੰਡ ਦਾ ਤਾਂ ਘੀਰੇ ਦੇਖ ਕੇ ਪਤਾ ਲੱਗ ਜਾਂਦਾ।
ਹਾਂ, ਕੀ? ਓਕੇ, ਚਲੋ ਨੈਕਸਟ। ਉਹ ਮੈਂ ਬਾਅਦ 'ਚ ਸੋਚਾਂਗੀ।
ਲੈ ਯਾਰ ਐ ਥੋੜੀ ਹੁੰਦਾ ਹੁੰਦਾ
ਓਕੇ, ਚਲੋ ਚਾਰ ਪੰਜ ਕਹੋ ਮੈਨੂੰ, let me ਸੀ।
ਐ ਨਹੀਂ, ਹੁਣ ਮੇਰੇ ਵੀ ਨਹੀਂ ਦਿਮਾਗ 'ਚ ਆ ਰਿਹਾ ਵੀ ਤੈਨੂੰ ਕੀ ਨਹੀਂ ਪਤਾ ਹੋਊਗਾ।
ਸੀ, ਓਕੇ, ਸੋਚੋ।
ਹਾਂ, ਇਹੋ ਜਿਹਾ ਕੁਛ ਹੀ ਹੁੰਦਾ। ਹਾਏ ਰੱਬਾ, ਇਹੋ ਜਿਹਾ ਕੁਛ।
ਕੜਲ ਪੈ ਗਿਆ।
ਕੜਾ ਲੱਗ ਕੜਾ, ਉਹ ਤਾਂ ਨਾਰਮਲੀ ਹੈ, ਕੜਾ ਪੈ ਗਿਆ ਹਨਾ।
Yeah, sprain, sprain.
ਹਨਾ ਕੀ ਹੁੰਦਾ? ਹਾਂ, ਸਪਰੇਅ ਉਹ ਤਾਂ ਹੋਈ। ਹਾਂ, ਤੋੜਾ ਤੋੜਾ, ਹਾਰਾ ਹਾਰਾ।
ਹਾਂ, ਤੋੜਾ, ਹਾਂ, ਤੋੜਾ, ਆਹ the bowl. ਤੋੜਾ is a bowl.
ਹਾਂ, ਮੰਨਦੇ ਹੋ ਹਾਰਾ?
<laughs> Hara, something to do with green grass.
ਹਾਂ ਹਾਂ, ਚੱਕੋ ਹਾਰਾ ਹੈ।
<laughs> Huh?
ਚਲਾਨੀ
These aren't words. It words, ਨਹੀਂ ਨਹੀਂ।
ਕਿਉਂ? ਲੈ ਯਾਰ, ਤੋੜਾ ਘੜਾ।
ਓਕੇ, ਚਲੋ, ਹਾਂ, ਠੀਕ ਹੈ, ਹਾਂ, ਓਕੇ, ਨੇ
ਹਾਂ, ਹਾਰਾ ਇੱਕ ਮਿੱਟੀ ਦਾ ਬਣਿਆ ਹੁੰਦਾ ਜਿਹਦੇ ਵਿੱਚ ਤੁਸੀਂ ਸਾਰਾ ਦਿਨ ਦੁੱਧ ਕਾੜਦੇ ਹੋ।
ਓਕੇ,
ਹਾਰੇ ਦਾ ਦੁੱਧ ਜ਼ਿਆਦਾ ਉਹ ਬਹੁਤ ਕੜਿਆ ਹੋਇਆ ਹੁੰਦਾ ਹੈ।
ਰੀਵਾਈਂਡ।
ਚਲਾਨੀ ਬਾਹਰਲੇ ਵਾਲੀ ਉਹ ਕਹਿੰਦੇ ਉਹਨੂੰ ਕਿਚਨ ਟਾਈਪ ਨੂੰ।
ਓਕੇ, ਥੋੜੇ ਜਿਹੇ ਈਜ਼ੀਅਰ, ਚਾਰ ਚਾਰ ਥੋੜੇ ਈਜ਼ੀਅਰ।
ਡੋਕਾ।
ਨੈਕਸਟ। ਓਕੇ, ਚਲੋ ਠੀਕ ਹੈ ਯਾਰ, ਓਕੇ, ਚਲੋ, ਓਕੇ।
ਠੀਕ ਹੈ ਵੀ ਸਾਡੇ ਵਾਲੀ ਨਹੀਂ ਆਉਂਦੀ, ਅਸੀਂ ਪਿੰਡਾਂ ਵਾਲੇ ਆ ਯਾਰ। ਮੈਨੂੰ ਕਹਿੰਦੀ ਨਹੀਂ ਬੋਲ ਕੁਛ। ਮੈਂ ਕਿਹਾ ਤੇਰੇ ਮੋਰਾਂ ਤੇ ਮਾਰੂੰ ਫੌੜਾ। ਕਹਿੰਦੀ what is more and ਫੌੜਾ? ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ। ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ।
ਚੇਤਕ ਦੀਆਂ ਦੋ ਲਾਈਨਾਂ ਸੁਣੀਆਂ, ਬੜਾ ਲੰਮਾ ਸਮਾਂ ਹੋ ਗਿਆ ਨਾ।
ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ। ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ।
ਚਰਚੇ ਹੋ ਗਏ ਸੀ ਜਦੋਂ ਗਾਣਾ ਆਇਆ, ਲੋਕਾਂ ਨੇ ਨਾ ਗੱਡੀਆਂ ਗੁੱਡੀਆਂ ਛੱਡ ਕੇ ਚੇਤਕ ਹੀ ਫੜ ਲਏ ਸੀ।
ਰੰਗ ਕਰਾਉਣ ਲੱਗ ਗਏ ਸੀ, ਤੂੜੀ ਵਾਲੇ ਕਮਰਿਆਂ ਚੋਂ ਕੱਢ ਲਏ ਲੋਕਾਂ ਨੇ, ਹਨਾ? ਸੋ it's good.
ਤੁਹਾਨੂੰ ਪਤਾ ਤੂੜੀ ਵਾਲਾ ਕਮਰਾ ਕਿਹੜਾ ਹੁੰਦਾ?
ਹਾਂਜੀ, ਤੂੜੀ ਵਾਲਾ ਕਮਰਾ, ਤੂੜੀ ਵਾਲਾ ਕਮਰਾ ਹੁੰਦਾ ਹੈ।
ਤੂੜੀ ਵਾਲਾ ਕਮਰਾ ਹੁੰਦਾ ਜਿੱਦਾਂ ਮਹਿੰਦੀ ਦਾ ਕਮਰਾ ਹੈ, ਹੈਂ, ਫੇਰ ਸਾਰਿਆਂ ਦੇ ਅੱਡ ਅੱਡ ਕਮਰੇ ਹੁੰਦੇ, ਇੱਕ ਤੂੜੀ ਵੀ ਇੱਕ ਇਨਸਾਨ ਹੁੰਦਾ। ਚਲੋ।
ਮੈਂ ਪਹਿਲਾਂ ਸਭ ਤੋਂ ਹੁਣ ਜਾ ਕੇ ਤੁਹਾਨੂੰ ਉੱਥੇ ਹੀ ਪਾਉਣਾ।
ਇੱਕ ਦਿਨ ਮੈਂਡੀ ਮੈਨੂੰ ਕਹਿੰਦੀ, ਫਿਲਮ ਦੇ ਸ਼ੂਟ ਤੇ ਸੀਗੇ ਅਸੀਂ, ਕਹਿੰਦੀ ਮੈਨੂੰ ਪੰਜਾਬੀ ਬਹੁਤ ਵਧੀਆ ਆਉਂਦੀ ਹੈ। ਮੈਂ ਕਿਹਾ ਮੈਡਮ ਐ ਨਾ ਕਰ ਤੂੰ ਵੀ, ਠੀਕ ਹੈ ਵੀ ਸਾਡੇ ਵਾਲੀ ਨਹੀਂ ਆਉਂਦੀ, ਅਸੀਂ ਪਿੰਡਾਂ ਵਾਲੇ ਆ ਯਾਰ। ਮੈਨੂੰ ਕਹਿੰਦੀ ਨਹੀਂ ਬੋਲ ਕੁਛ। ਮੈਂ ਕਿਹਾ ਤੇਰੇ ਮੋਰਾਂ ਤੇ ਮਾਰੂੰ ਫੌੜਾ। ਕਹਿੰਦੀ what is ਮੋਰ ਐਂਡ ਫੌੜਾ? ਮੈਂ ਕਿਹਾ
More I got, the ਫੌੜਾ I didn't get. More I got.
ਹਾਂ, ਫੌੜਾ ਨਹੀਂ ਆ, ਫੌੜਾ ਨਹੀਂ ਸਮਝਦਾ
Yeah, more is.
ਇਹਨਾਂ ਨੂੰ ਜੱਚਦੀ ਹੈ ਨਾ ਵੈਸੇ ਇੰਗਲਿਸ਼, ਅੰਗਰੇਜ਼ੀ। ਆਪਾਂ ਇੰਗਲਿਸ਼ ਤਾਂ ਆਪਾਂ ਨੇ ਅੰਗਰੇਜ਼ੀ ਕਹਾਂਗੇ ਨਾ, ਪੂਰੀ ਬੋਲ ਦਿੰਦੇ ਫੁੱਲ।
ਸੀ ਓਕੇ ਬੌਨ you know.
Okay, ਚਲੋ ਹੁਣ Okay, ਹੁਣ ਦੱਸੋ, ਹੁਣ ਪੁੱਛੋ।
ਹਾਂ, ਕੀ?
ਹਾਂ, ਚੱਲ ਕੋਈ ਕੋਈ ਅੰਗਰੇਜ਼ੀ ਚਲੋ।
ਹੁਣ ਕੁਝ ਵੀ, ਕੋਈ ਵੀ ਵਰਡ, ਕੋਈ ਵੀ ਵਰਡ ਕਹੋ, ਕੋਈ ਵੀ ਵਰਡ ਕਹੋ।
ਨਹੀਂ ਚਲੋ ਤੂੰ।
ਗੀਰ ਗੀਰ ਪਿੰਡਾਂ ਦਾ ਕਹਿੰਦੇ ਪਿੰਡ ਦਾ ਤਾਂ ਘੀਰੇ ਦੇਖ ਕੇ ਪਤਾ ਲੱਗ ਜਾਂਦਾ।
ਹਾਂ, ਕੀ? ਓਕੇ, ਚਲੋ ਨੈਕਸਟ। ਉਹ ਮੈਂ ਬਾਅਦ 'ਚ ਸੋਚਾਂਗੀ।
ਲੈ ਯਾਰ, ਐ ਥੋੜੀ ਹੁੰਦਾ ਹੁੰਦਾ
ਓਕੇ, ਚਲੋ ਚਾਰ ਪੰਜ ਕਹੋ ਮੈਨੂੰ, let me ਸੀ।
ਐ ਨਹੀਂ, ਹੁਣ ਮੇਰੇ ਵੀ ਨਹੀਂ ਦਿਮਾਗ 'ਚ ਆ ਰਿਹਾ ਵੀ ਤੈਨੂੰ ਕੀ ਨਹੀਂ ਪਤਾ ਹੋਊਗਾ।
ਸੀ, ਓਕੇ, ਸੋਚੋ।
ਹਾਂ, ਇਹੋ ਜਿਹਾ ਕੁਛ ਹੀ ਹੁੰਦਾ। ਹਾਏ ਰੱਬਾ, ਇਹੋ ਜਿਹਾ ਕੁਛ।
ਕੜਾਲ ਪੈ ਗਿਆ।
ਕੜਾ ਲੱਭ, ਕੜਾ ਉਹ ਤਾਂ ਨਾਰਮਲੀ ਹੈ, ਕੜਾ ਲੱਭਿਆ ਗਿਆ ਹਨਾ।
Yeah, sprain, sprain.
ਹਨਾ, ਕੀ ਹੁੰਦਾ? ਹਾਂ, ਸਪਰੇਨ ਉਹ ਤਾਂ ਹੋਈ। ਹਾਂ, ਤੋੜਾ।
ਹਾਂ, ਤੋੜਾ।
ਤੋੜਾ। ਹਾਰਾ।
ਹਾਂ, ਤੋੜਾ, ਆਹ the bowl.
ਹਾਰਾ।
ਤੋੜਾ is a bowl.
ਹਾਂ, ਮੰਨਦੇ ਹੋ ਹਾਰਾ?
<laughs> ਹਰਾ, something to do with green grass.
ਹਾਂ। ਹਾਂ, ਚੱਕੋ ਹਾਰਾ ਹੈ।
<laughs> Huh?
ਚਲਾਨੀ।
These aren't words. It words ਨਹੀਂ ਨਹੀਂ।
ਕਿਉਂ? ਲੈ, ਯਾਰ, ਤੋੜਾ ਘੜਾ।
ਓਕੇ, ਚਲੋ, ਹਾਂ, ਠੀਕ ਹੈ, ਹਾਂ, ਓਕੇ, ਨੇ
ਹਾਂ, ਹਾਰਾ ਇੱਕ ਮਿੱਟੀ ਦਾ ਬਣਿਆ ਹੁੰਦਾ ਜਿਹਦੇ ਵਿੱਚ ਤੁਸੀਂ ਸਾਰਾ ਦਿਨ ਦੁੱਧ ਕਾੜਦੇ ਹੋ।
ਓਕੇ,
ਹਾਰੇ ਦਾ ਦੁੱਧ ਜ਼ਿਆਦਾ ਉਹ ਬਹੁਤ ਕੜਿਆ ਹੋਇਆ ਹੁੰਦਾ ਹੈ।
ਰੀਵਾਈਂਡ।
ਚਲਾਨੀ ਬਾਹਰਲੇ ਵਾਲੀ, ਉਹ ਕਹਿੰਦੇ ਆ ਉਹਨੂੰ ਕਿਚਨ ਟਾਈਪ ਨੂੰ।
ਓਕੇ, ਥੋੜੇ ਜਿਹੇ ਈਜ਼ੀਅਰ, ਚਾਰ ਚਾਰ ਥੋੜੇ ਈਜ਼ੀਅਰ।
ਡੋਕਾ।
ਨੈਕਸਟ। ਓਕੇ, ਚਲੋ ਠੀਕ ਹੈ ਯਾਰ, ਓਕੇ, ਚਲੋ, ਓਕੇ।